ਅ, ਗੁਪਤਾ ਜੀ, ਮੈਂ ਪਿਛਲੇ ਸਾਲ ਹੀ ਕਾਰ ਖਰੀਦੀ ਸੀਗੀ ਸੈਕਿੰਡ ਹੈਂਡ, ਤੇ ਡੀਲਰ ਨਾਲ ਇਹ ਹੋਇਆ ਸੀਗਾ ਵੀ ਇੱਕ ਮਹੀਨੇ ਦੇ ਵਿੱਚ ਮੈਨੂੰ ਆਰਸੀ ਬਣਵਾ ਕੇ ਦੇਵੇਗਾ। ਉਹਨਾਂ ਦਿਨਾਂ ਦੇ ਵਿੱਚ ਆਰਸੀਆਂ ਬਣ ਨਹੀਂ ਰਹੀਆਂ ਸੀਗੀਆਂ। ਮੈਂ ਉਹਦੇ ਝਾਂਸੇ 'ਚ ਆ ਗਿਆ ਤੇ ਲਗਭਗ ਉਹਨੂੰ ਮੈਂ ਪੇਮੈਂਟ ਕਰਤੀ। ਜਦੋਂ ਆਰਸੀਆਂ ਬਣਨ ਲੱਗ ਗਈਆਂ, ਉਹ ਲਾਰੇ ਲਾਉਣ ਲੱਗ ਗਿਆ, ਤੇ ਜੁਲਾਈ ਤੱਕ ਉਹਨੇ ਕਿਹਾ ਸੀਗਾ ਮੈਂ ਪੈਸੇ ਵਾਪਸ ਦੇ ਕੇ ਜੀ ਗੱਡੀ ਲੈ ਜਾਊਂਗਾ, ਤੇ ਨਾ ਤਾਂ ਉਸ ਤੋਂ ਬਾਅਦ ਮੇਰੀ ਗੱਲ ਸੁਣ ਰਿਹਾ ਸੀ, ਉਸ ਤੋਂ ਬਾਅਦ ਧਮਕੀਆਂ ਨਾਲ ਦੇ ਰਿਹਾ ਸੀਗਾ। ਤੇ ਮੁੜ ਕੇ ਹੁਣ ਮੈਨੂੰ ਛੇ ਤਰੀਕ ਨੂੰ ਫੋਨ ਆਇਆ patiala ਐਸਐਸਪੀ ਸੈੱਲ ਤੋਂ, ਕਹਿੰਦਾ ਸਾਡੇ ਦਫ਼ਤਰ ਨਾ ਪਟਿਆਲੇ ਆ ਗਿਆ, ਅ, ਨਾਭਾ ਰੋਡ ਤੇ ਪੀਆਰਟੀਸੀ ਵਰਕਸ਼ਾਪ ਦੇ ਨਾਲ ਕਲੋਨੀ 'ਚ ਤਰਤਾਲੀ ਨੰਬਰ ਕੋਠੀ। ਤੇ ਉੱਥੇ ਮਿਲਣ ਗਿਆ ਜੀ, ਉੱਥੇ ਮੈਨੂੰ ਬਲਵਿੰਦਰ ਸਿੰਘ ਮਿਲਿਆ ਤੇ ਉਹਨੇ ਮੇਰਾ ਬਿਆਨ ਦਰਜ ਕਰਿਆ ਤੇ ਮੈਨੂੰ ਉਹਨੇ ਪੈਸਿਆਂ ਦੀ ਮੰਗ ਕੀਤੀ ਵੀ ਮੈਨੂੰ ਪੈਸੇ ਦਿਓ। ਤੇ ਪਹਿਲਾਂ ਹੀ ਮੈਂ ਢਾਈ ਲੱਖ ਰੁਪਏ ਮੇਰੇ ਫਸੇ ਹੋਏ ਨੇ, ਇੱਕ ਸਾਲ ਤੋਂ ਮੈਂ ਪਰੇਸ਼ਾਨ ਹਾਂ, ਸੁਣਵਾਈ ਹੋ ਨਹੀਂ ਰਹੀ, ਤੇ ਉੱਤੋਂ ਇਹ ਮੈਨੂੰ ਇੱਕ ਕਿਸਮ ਦਾ ਮੈਂਟਲੀ ਟੌਰਚਰ ਕਰ ਰਹੇ ਨੇ ਵੀ ਪੈਸੇ ਦੇ ਜਾ, ਪੈਸੇ ਦੇ ਜਾ, ਪੈਸੇ ਦੇ ਜਾ।
ਪੰਜਾਬ ਵਿਜੀਲੈਂਸ ਬਿਊਰੋ ਦੇ ਸੂਬੇ ਵਿੱਚੋਂ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਦੌਰਾਨ ਸਪੈਸ਼ਲ ਬ੍ਰਾਂਚ patiala ਵਿਖੇ ਤਾਇਨਾਤ ਪੰਜਾਬ ਹੋਮ ਗਾਰਡ ਦੇ ਵਲੰਟੀਅਰ ਬਲਵਿੰਦਰ ਸਿੰਘ ਨੂੰ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਸਰਕਾਰੀ ਬੁਲਾਰੇ ਨੇ ਦੱਸਿਆ ਕਿ ਉਪਰੋਕਤ ਹੋਮ ਗਾਰਡ ਨੂੰ rajpura ਸ਼ਹਿਰ, ਜ਼ਿਲ੍ਹਾ patiala ਦੇ ਵਸਨੀਕ ਰਾਜੀਵ ਚੌਧਰੀ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮੌਕੇ ਮੁਦਈ ਰਾਜੀਵ ਚੌਧਰੀ ਨੇ ਦੱਸਿਆ ਕਿ ਕੀ ਨਾਂ ਸਰ ਤੁਹਾਡਾ ਜੀ?
ਰਾਜੀਵ ਚੌਧਰੀ।
ਇਹ ਜਿਹੜਾ ਤੁਸੀਂ ਜਿਹੜਾ ਕੇਸ ਪਾਇਆ ਹੋਇਆ ਸੀਗਾ, ਜਿਹੜੀ ਇਹ ਵਿਜੀਲੈਂਸ ਦੇ ਥਰੂ ਇੱਕ ਮੁਲਾਜ਼ਮ ਰਿਸ਼ਵਤ ਲੈਂਦਾ ਫੜਿਆ ਗਿਆ, ਤੁਹਾਡੀ ਸ਼ਿਕਾਇਤ ਸੀਗੀ, ਕਿਵੇਂ ਇਹਦੇ ਬਾਰੇ ਪੂਰੀ ਜਾਣਕਾਰੀ ਦਿਓ।
ਅ, ਗੁਪਤਾ ਜੀ, ਮੈਂ ਪਿਛਲੇ ਸਾਲ ਹੀ ਕਾਰ ਖਰੀਦੀ ਸੀਗੀ ਸੈਕਿੰਡ ਹੈਂਡ, ਤੇ ਡੀਲਰ ਨਾਲ ਇਹ ਹੋਇਆ ਸੀਗਾ ਵੀ ਇੱਕ ਮਹੀਨੇ ਦੇ ਵਿੱਚ ਮੈਨੂੰ ਆਰਸੀ ਬਣਵਾ ਕੇ ਦੇਵੇਗਾ। ਉਹਨਾਂ ਦਿਨਾਂ ਦੇ ਵਿੱਚ ਆਰਸੀਆਂ ਬਣ ਨਹੀਂ ਰਹੀਆਂ ਸੀਗੀਆਂ। ਮੈਂ ਉਹਦੇ ਝਾਂਸੇ 'ਚ ਆ ਗਿਆ ਤੇ ਲਗਭਗ ਉਹਨੂੰ ਮੈਂ ਪੇਮੈਂਟ ਕਰਤੀ। ਜਦੋਂ ਆਰਸੀਆਂ ਬਣਨ ਲੱਗ ਗਈਆਂ, ਉਹ ਲਾਰੇ ਲਾਉਣ ਲੱਗ ਗਿਆ, ਤੇ ਜੁਲਾਈ ਤੱਕ ਉਹਨੇ ਕਿਹਾ ਸੀਗਾ ਮੈਂ ਪੈਸੇ ਵਾਪਸ ਦੇ ਕੇ ਜੀ ਗੱਡੀ ਲੈ ਜਾਊਂਗਾ, ਤੇ ਨਾ ਤਾਂ ਉਸ ਤੋਂ ਬਾਅਦ ਮੇਰੀ ਗੱਲ ਸੁਣ ਰਿਹਾ ਸੀ, ਉਸ ਤੋਂ ਬਾਅਦ ਧਮਕੀਆਂ ਨਾਲ ਦੇ ਰਿਹਾ ਸੀਗਾ। ਤੇ ਮੈਂ ਦਰਖਾਸਤ ਦਿੱਤੀ rajpura ਡੀਐਸਪੀ ਆਫਿਸ, ਤੇ ਉਹ ਮਾਰਕ ਹੋ ਕੇ ਆ ਗਈ ਸਿਟੀ ਪੁਲਿਸ rajpura. ਇੱਕ ਸਾਲ ਹੋ ਗਿਆ, ਬਾਈ ਜੁਲਾਈ ਦੀ ਦਿੱਤੀ ਵੀ ਹੈ, ਹਾਲੇ ਤੱਕ ਮੈਨੂੰ ਸਿਟੀ ਪੁਲਿਸ rajpura ਨੇ ਨਹੀਂ ਬੁਲਾਇਆ। ਮੈਨੂੰ ਪਤਾ ਸੀ ਵੀ ਉਰੇ ਇਨਸਾਫ ਮਿਲਣਾ ਹੀ ਨਹੀਂ ਹੈਗਾ। ਇੱਕ ਦਰਖਾਸਤ ਮੈਂ ਦਿੱਤੀ ਸੀਗੀ ਐਸਐਸਪੀ ਆਫਿਸ patiala, ਉਹ ਮਾਰਕ ਹੋ ਕੇ ਚਲੀ ਗਈ ਸਪੈਸ਼ਲ ਸੈੱਲ, ਤੇ ਸਪੈਸ਼ਲ ਸੈੱਲ ਤੋਂ ਵੀ ਮੈਨੂੰ ਕੋਈ ਫੋਨ ਨਹੀਂ ਆਉਂਦਾ ਰਹੇਗਾ। ਇੱਕ ਅੱਧੀ ਵਾਰੀ ਫੋਨ ਆਇਆ ਸਮਾਣੇ ਤੋਂ, ਤੇ ਉਹ ਵੀ ਕੋਈ ਗੱਲ ਬਣੀ ਨਹੀਂ। ਤੇ ਮੁੜ ਕੇ ਹੁਣ ਮੈਨੂੰ ਛੇ ਤਰੀਕ ਨੂੰ ਫੋਨ ਆਇਆ patiala ਐਸਐਸਪੀ ਸੈੱਲ ਤੋਂ, ਕਹਿੰਦਾ ਸਾਡੇ ਦਫ਼ਤਰ ਨਾ ਪਟਿਆਲੇ ਆ ਗਿਆ, ਅ, ਨਾਭਾ ਰੋਡ ਤੇ ਪੀਆਰਟੀਸੀ ਵਰਕਸ਼ਾਪ ਦੇ ਨਾਲ ਕਲੋਨੀ 'ਚ ਤਰਤਾਲੀ ਨੰਬਰ ਕੋਠੀ। ਤੇ ਉੱਥੇ ਮਿਲਣ ਗਿਆ ਜੀ, ਉੱਥੇ ਮੈਨੂੰ ਬਲਵਿੰਦਰ ਸਿੰਘ ਮਿਲਿਆ ਤੇ ਉਹਨੇ ਮੇਰਾ ਬਿਆਨ ਦਰਜ ਕਰਿਆ ਤੇ ਮੈਨੂੰ ਉਹਨੇ ਪੈਸਿਆਂ ਦੀ ਮੰਗ ਕੀਤੀ ਵੀ ਮੈਨੂੰ ਪੈਸੇ ਦਿਓ। ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਨਹੀਂ, ਦੇਖਦਾ ਜੀ। ਦੋ ਦਿਨ ਬਾਅਦ ਉਸ ਤੋਂ ਬਾਅਦ ਮੈਨੂੰ ਸੁਨੇਹੇ ਆਉਣ ਲੱਗ ਗਏ, ਫੋਨ ਆਉਣ ਲੱਗ ਗਏ ਵੀ ਦਸ ਹਜ਼ਾਰ ਰੁਪਏ ਮੈਨੂੰ ਦੇ ਕੇ ਜਾਓ। ਤੇ ਪਹਿਲਾਂ ਹੀ ਮੈਂ ਢਾਈ ਲੱਖ ਰੁਪਏ ਮੇਰੇ ਫਸੇ ਹੋਏ ਨੇ, ਇੱਕ ਸਾਲ ਤੋਂ ਮੈਂ ਪਰੇਸ਼ਾਨ ਹਾਂ, ਸੁਣਵਾਈ ਹੋ ਨਹੀਂ ਰਹੀ, ਅਤੇ ਉੱਤੋਂ ਇਹ ਮੈਨੂੰ ਇੱਕ ਕਿਸਮ ਦਾ ਮੈਂਟਲੀ ਟੋਰਚਰ ਕਰ ਰਹੇ ਨੇ ਵੀ ਪੈਸੇ ਦੇ ਜਾ, ਪੈਸੇ ਦੇ ਜਾ, ਪੈਸੇ ਦੇ ਜਾ। ਮੈਂ ਵਿਜੀਲੈਂਸ ਆਫਿਸ ਗਿਆ ਜੀ, ਉੱਥੇ ਐਸ ਐਸ ਪੀ ਜਗਨਪ੍ਰੀਤ ਸਿੰਘ ਜੀ ਨੂੰ ਮਿਲਿਆ। ਉਹਨਾਂ ਨੇ ਮੇਰੀ ਪੂਰੀ ਗੱਲ ਬਿਠਾ ਕੇ ਡਿਟੇਲ ਨਾਲ ਸੁਣੀ, ਬਿਲਕੁਲ ਉਹਨਾਂ ਨੇ ਕੋਆਪਰੇਟ ਕਰਿਆ, ਬਹੁਤ ਡੀਸੈਂਟ ਤਰੀਕੇ ਨਾਲ ਸਾਰਾ ਕੁਛ ਉਹਨਾਂ ਨੇ ਮਾਮਲਾ ਸਮਝਿਆ ਕੀ ਹੈਗਾ। ਉਸ ਤੋਂ ਬਾਅਦ ਡੀਐਸਪੀ ਮੈਡਮ ਜਸਵਿੰਦਰ ਕੌਰ ਚਾਨਾ ਜੀ, ਅਤੇ ਉਹਨਾਂ ਨੇ ਜੀ ਮੈਨੂੰ ਉੱਥੇ ਰਿਕਾਰਡਰ ਦੇ ਕੇ ਭੇਜਿਆ ਪਟਿਆਲੇ ਵੀ ਸਾਰਾ ਕੁਛ ਵੀ ਸਾਨੂੰ ਵਾਕਈ ਲੱਗੇ ਵੀ ਮੰਗਦਾ, ਜਿਹਦੇ ਵਿੱਚ ਉਹ ਕਲੀਅਰ ਕਹਿ ਰਿਹਾ ਸੀ ਇੱਕ ਸਾਲ ਹੋ ਗਿਆ ਤੁਹਾਨੂੰ ਦਰਖਾਸਤ ਦਿੱਤੇ ਨੂੰ, ਛੇ ਮਹੀਨੇ ਤੋਂ ਮੇਰੇ ਕੋਲ ਪਈ ਹੈਗੀ, ਜਾਂ ਤੁਸੀਂ ਸੇਵਾ ਪਾਣੀ ਨਹੀਂ ਕਰਦੇ, ਮੈਨੂੰ ਦਿਓਗੇ ਨਹੀਂ ਪੈਸੇ, ਤੁਹਾਡਾ ਕੰਮ ਕਿਵੇਂ ਹੋਊਗਾ? ਮੈਂ ਉਸ ਤੋਂ ਬਾਅਦ ਪਰਸੋਂ ਉਹਨਾਂ ਨੇ ਟਰੈਪ ਲਾ ਕੇ ਰੰਗੇ ਹੱਥੋਂ ਫੜਿਆ।
ਕੀ ਨਾ
ਕਿੰਨੇ ਪੈਸੇ ਦੀ ਕੀਤੀ ਸੀ ਮੰਗ?
ਦਸ ਹਜ਼ਾਰ 'ਤੇ।
ਕੀ ਨਾਮ ਸੀਗਾ ਉਹਦਾ ਮੁਲਾਜ਼ਮ?
ਬਲਵਿੰਦਰ ਸਿੰਘ।
ਅਤੇ ਜੀ ਦੋਨੋਂ ਦੋ ਦੋਨਾਂ 'ਚ ਇੱਕ ਗ੍ਰਿਫਤਾਰ ਕੀਤਾ ਗਿਆ।
ਦੂਜਾ ਜਗਰੂਪ ਹੈ ਜੀ ਉਹਦਾ ਸੀਨੀਅਰ, ਉਹ ਫਰਾਰ ਹੋ ਗਿਆ। ਹਾਂਜੀ।
ਅਤੇ ਮ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਵਿਜੀਲੈਂਸ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ, ਸਿਟੀ ਪੁਲਿਸ ਦੇ ਵੱਲੋਂ ਕੋਈ ਨਹੀਂ ਕਿਹਾ?
ਨਹੀਂ, ਸਿਟੀ ਪੁਲਿਸ ਵੱਲੋਂ ਤਾਂ ਅੱਜ ਤੱਕ ਮੈਨੂੰ ਫੋਨ ਵੀ ਨਹੀਂ ਆਇਆ ਜੀ ਵੀ
ਜੀ, ਅਤੇ ਹੁਣ
ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਜਾਂ ਜਿਵੇਂ ਜਿਵੇਂ ਲੋਕਾਂ ਨਾਲ ਠੱਗੀਆਂ ਜਾਂ ਭ੍ਰਿਸ਼ਟਾਚਾਰ ਹੋ ਰਿਹਾ?
ਤੁਹਾਡੀ ਕੰਪਲੇਂਟ ਆ ਗਈ ਹੈ। ਵੀ ਜਿਵੇਂ ਜੀ ਮੈਂ ਮੁਸ਼ਕਿਲ 'ਚ ਫਸਿਆ ਹੋਇਆ ਸੀਗਾ, ਮੇਰਾ ਸਾਥ ਜਿਵੇਂ ਵਿਜੀਲੈਂਸ ਡਿਪਾਰਟਮੈਂਟ ਨੇ ਦਿੱਤਾ ਹੈਗਾ, ਮੈਨੂੰ ਹੁਣ ਲੱਗਦਾ ਮੇਰੀ ਸੁਣਵਾਈ ਹੋਊਗੀ। ਅਤੇ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ, ਇਹੋ ਜਿਹੇ ਰਿਸ਼ਵਤ ਦੇਣ ਦੀ ਬਜਾਏ, ਇਹਨਾਂ ਨੂੰ ਵਧਾਉਣ ਦੀ ਬਜਾਏ ਵਿਜੀਲੈਂਸ ਆਫਿਸ ਹੀ ਜਾਣਾ ਚਾਹੀਦਾ ਹੈਗਾ, ਉੱਥੋਂ ਹੀ ਸੁਣਵਾਈ ਮਿਲੇਗੀ।
ਠੀਕ ਹੈ।
ਧੰਨਵਾਦ।
ਹੁਣ ਗੁਪਤਾ ਜੀ ਚਾय।